ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਪੰਜਾਬੀ ਪ੍ਰੀਤ ਗੈਲਰੀ ਬੁਟੀਕ ਤੇ। ਮੈਂ ਅੱਜ ਤੁਹਾਡੇ ਲਈ ਬਹੁਤ ਹੀ ਸੋਹਣੇ ਡਿਜ਼ਾਈਨਰ ਪੀਸਿਸ ਲੈ ਕੇ ਆਈ ਹਾਂ। ਫੁੱਲੀ ਕਾਟਨ ਦੀ ਕਲੈਕਸ਼ਨ ਰਹਿਣ ਵਾਲੀ ਆ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਬ੍ਰਾਂਡਡ ਫੈਬਰਿਕ ਰਹਿਣ ਵਾਲਾ ਹੈ। ਪਲਾਜ਼ੋ ਹੈ, ਪਲਾਜ਼ੋ ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਹੀ ਸੋਹਣਾ, ਮਤਲਬ ਬਾਟਮ ਵੀ ਬਣਾ ਸਕਦੇ ਹੋ, ਪਲਾਜ਼ੋ ਵੀ। ਪਿੰਡੈਕਸ ਪਾਈਆਂ ਹੋਈਆਂ ਨੇ, ਪਿੰਟੈਕਸ ਹੈਗੀਆਂ ਨੇ, ਬਹੁਤ ਹੀ ਸੋਹਣਾ ਐਂਡ ਉੱਪਰ ਪੇਂਟ ਕੀਤਾ ਹੋਇਆ ਬਾਟਮ ਤੇ ਸ਼ਰਟ ਨਾਲ ਦਾ ਕਲਰ ਦਾ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ ਤੁਹਾਨੂੰ। ਤੁਸੀਂ ਇਹਨਾਂ ਦੇ ਨਾਲ tie and dye dupatta dye ਕਰਵਾ ਸਕਦੇ ਹੋ ਅਗਰ ਕਰਵਾਉਣਾ ਚਾਹੁੰਦੇ ਹੋ ਤਾਂ। ਬਾਕੀ ਤੁਸੀਂ ਕਲੈਕਸ਼ਨ ਸਾਰੀ ਦੇਖ ਸਕਦੇ ਹੋ। ਨੈਕਸਟ ਹੈਗੇ ਆ, ਦੇਖੋ ਇਹ ਕੈਂਥਾ ਵਰਕ ਦੇ ਹੈਗੇ ਨੇ, ਕਾਟਨ ਦਾ ਫੈਬਰਿਕ ਹੈ, ਕੈਂਥਾ ਵਰਕ ਦੇ ਵਿੱਚ ਸ਼ਰਟ ਤੇ ਬਾਟਮ। ਅਗਰ ਤੁਸੀਂ ਸਿੰਗਲ ਜਿਹੜਾ ਪ੍ਰਿੰਟ ਆ ਆਲ ਓਵਰ ਪੰਜ ਮੀਟਰ ਲੈਣਾ ਚਾਹੁੰਦੇ ਹੋ, ਉਵੇਂ ਵੀ ਲੈ ਸਕਦੇ ਹੋ ਐਂਡ ਜਿਵੇਂ ਅਸੀਂ ਮੈਚਿੰਗਸ ਬਣਾਈਆਂ ਨੇ ਉਵੇਂ ਵੀ ਤੁਸੀਂ ਲੈ ਸਕਦੇ ਹੈਗੇ ਹੋ। ਬੜੇ ਹੀ ਸੋਹਣੇ ਕਲਰਸ ਹੈਗੇ ਆ, ਓਰੀਜਨਲ ਕਲਰ ਤੁਸੀਂ ਦੇਖ ਰਹੇ ਹੈਗੇ ਹੋ, ਸੇਮ ਐਵੇਂ ਦਾ ਹੀ ਕਲਰ ਆਏਗਾ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ, ਕਲਰ ਫਾਸਟ ਰਹਿਣ ਵਾਲਾ ਹੈਗਾ। ਕਾਟਨ ਸੱਠ ਬਾਈ ਸੱਠ, ਮਤਲਬ ਪਿਓਰ ਕਾਟਨ ਰਹੇਗੀ। ਕੈਂਥਾ ਵਰਕ ਕੀਤਾ ਹੋਇਆ ਹੈਗਾ ਸ਼ਰਟ ਤੇ ਵੀ ਤੇ ਬਾਟਮ ਤੇ ਵੀ। ਅਗਰ ਆਲ ਓਵਰ ਸੂਟ ਪੰਜ ਮੀਟਰ ਇੱਕ ਪ੍ਰਿੰਟ ਦਾ ਲੈਣਾ ਚਾਹੁੰਦੇ ਹੋ, ਜਿਵੇਂ ਕਿ ਛੋਟੀ ਬੂਟੀ ਦਾ ਬਹੁਤ ਜ਼ਿਆਦਾ ਟਰੈਂਡ ਹੈ ਇਸ ਬੂਟੀ ਦਾ, ਤਾਂ ਆਲ ਓਵਰ ਵੀ ਤੁਸੀਂ ਇਹ ਫੈਬਰਿਕ ਲੈ ਸਕਦੇ ਹੈਗੇ ਹੋ। ਵੱਧ ਘੱਟ ਵੀ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਤੁਹਾਨੂੰ ਮਿਲ ਜਾਏਗਾ। ਕਲਰਸ ਆਪਸ਼ਨਸ ਕਾਫੀ ਹੈ ਇਸ ਵਿੱਚ, ਬਹੁਤ ਹੀ ਸੋਹਣੇ ਕਲਰਸ ਆ, ਤੁਸੀਂ ਦੇਖ ਸਕਦੇ ਹੋ। ਲਾਈਟ ਐਂਡ ਡਾਰਕ ਦੇ ਕੰਬੀਨੇਸ਼ਨਸ ਹੈਗੇ ਨੇ, ਸਾਰੇ ਹੀ ਕਲਰ ਬਹੁਤ ਸੋਹਣੇ ਨੇ। ਅਗਰ ਤੁਸੀਂ ਇਹਨਾਂ ਚੋਂ ਜਿਹੜਾ ਵੀ ਸੂਟ ਲੈਣਾ ਚਾਹੁੰਦੇ ਹੋ, ਉਸਦਾ ਸਕਰੀਨਸ਼ਾਟ ਲੈ ਕੇ ਨੰਬਰ ਦਿੱਤਾ ਹੋਇਆ ਸਕਰੀਨ ਤੇ, ਉੱਥੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਕਿ ਪੇਮੈਂਟ ਐਡਵਾਂਸ 'ਚ ਔਨਲਾਈਨ ਹੁੰਦੀ ਹੈਗੀ ਹੈ ਜੀ। ਹਾਂਜੀ, ਕੈਸ਼ ਔਨ ਡਿਲੀਵਰੀ ਮਤਲਬ ਪੈਸੇ ਬਾਅਦ 'ਚ ਨਹੀਂ, ਪਹਿਲਾਂ ਦੇਣੇ ਪੈਂਦੇ ਆ ਜੀ। ਸੋ ਆਪਾਂ ਕਲੀਅਰ ਕਰ ਦਈਏ ਇਹ। ਤੇ ਸੂਟ ਤੁਹਾਨੂੰ ਵਰਕਿੰਗ ਡੇਜ਼ ਦੇ ਵਿੱਚ ਸੱਤ ਡੇਜ਼ 'ਚ ਮਿਲ ਜੇਗਾ, ਜਿਵੇਂ ਸੈਟਰਡੇ ਸੰਡੇ ਕੋਰੀਅਰ ਨਹੀਂ ਨਿਕਲਦੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੈਗੇ ਹੋ। ਐਂਡ ਜਿਹੜੀਆਂ ਵੀ ਭੈਣਾਂ ਨੇ ਰੀਸੇਲਿੰਗ ਦਾ ਕੰਮ ਕਰਨਾ ਹੈ, ਘਰ ਬੈਠ ਕੇ ਔਨਲਾਈਨ ਵਰਕ ਕਰਨਾ ਚਾਹੁੰਦੇ ਹੋ ਤੁਸੀਂ ਬਿਨਾਂ ਪੈਸੇ ਲਗਾਏ, ਜ਼ੀਰੋ ਇਨਵੈਸਟਮੈਂਟ ਤੇ, ਤਾਂ ਤੁਸੀਂ ਸਾਡੇ ਨਾਲ ਰਲ ਕੇ ਆਪਣਾ ਰੀਸੇਲਿੰਗ ਦਾ ਵਰਕ ਸਟਾਰਟ ਕਰ ਸਕਦੇ ਹੈਗੇ ਹੋ ਘਰ ਬੈਠ ਕੇ। ਅੱਗੇ ਸਾਰੀ ਕਲੈਕਸ਼ਨ ਤੁਹਾਨੂੰ ਮੈਂ ਦਿਖਾ ਰਹੀ ਹਾਂ ਸੈਂਪਲਸ। ਇਸ ਤਰ੍ਹਾਂ ਦੀ ਤੁਹਾਨੂੰ ਕਲੈਕਸ਼ਨ ਮਿਲ ਜੇਗੀ। ਰਾਮਟੈਕਸ ਦੇ ਪ੍ਰਿੰਟਡ ਸੂਟ ਵੀ ਤੁਹਾਨੂੰ ਮਿਲ ਜਾਣਗੇ। ਇਸ ਵਿੱਚ ਕਾਫੀ ਕਲਰ ਆਪਸ਼ਨਸ ਹੈਗੇ ਨੇ। ਇਹ ਵਾਲੇ ਪ੍ਰਿੰਟ ਹੈਗੇ ਨੇ, ਆਲ ਓਵਰ ਪੰਜ ਮੀਟਰ ਹੈ, ਬਹੁਤ ਸੋਹਣਾ giza cotton ਦੇ ਵਿੱਚ ਰਹਿਣ ਵਾਲੇ ਨੇ ਫੈਬਰਿਕ, ਲਿਵਲਿਨ ਦੇ ਵੀ ਰਹਿਣ ਵਾਲੇ ਨੇ, ਅਰਵਿੰਦ ਦੇ ਵੀ। ਇਸ ਤਰ੍ਹਾਂ ਦੁਪੱਟਾ ਸੂਟ ਮਿਲ ਜਾਣਗੇ ਕਾਟਨ ਦੇ, ਆਲ ਓਵਰ ਪ੍ਰਿੰਟਡ ਸੂਟ ਹੈ।
ਇਹ ਵਾਲਾ ਮੈਚਿੰਗ ਹੈ, ਪਲਾਜ਼ੋ ਹੈ, ਮਤਲਬ ਜੋ ਚਿਕਨ ਵਾਲੀ ਬਾਟਮ ਹੈਗੀ ਹੈ ਉਸ ਦੇ ਨਾਲ। ਇਹ ਬਹੁਤ ਹੀ ਸੋਹਣਾ ਡਿਫਰੈਂਟ ਜਿਹਾ ਥੋੜ੍ਹਾ ਸਟਾਈਲ ਹੈਗਾ, ਗਰਲਿਸ਼ ਜਿਹਾ ਬਹੁਤ ਅੱਛਾ। ਇਹ ਥੋੜ੍ਹਾ ਲੇਡੀਜ਼ ਹੈਗਾ, ਗਰਲਿਸ਼ ਵੀ ਹੈ, ਲੇਡੀਜ਼ ਵੀ ਹੈ, ਚਿਕਨ ਦੀ ਬਾਟਮ ਹੈ। ਬਾਕੀ ਇਹ ਪ੍ਰਿੰਟ ਵੀ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ। ਇਹ ਆਲ ਓਵਰ ਪੰਜ ਮੀਟਰ ਸੂਟ ਰਹਿਣ ਵਾਲਾ ਹੈ। ਐਵੇਂ ਦੀ ਪ੍ਰਿੰਟ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੈਗੇ ਹੋ। ਬਾਕੀ ਕਲੈਕਸ਼ਨ ਬਹੁਤ ਹੁੰਦੀ ਹੈਗੀ ਹੈ, ਬਟ ਵੀਡੀਓ ਦੇ ਵਿੱਚ ਦਿਖਾਉਣਾ ਪੋਸੀਬਲ ਨਹੀਂ ਹੁੰਦਾ ਅਤੇ ਪ੍ਰਾਈਜ਼ ਵੀ ਮੈਂਸ਼ਨ ਕਰਨਾ ਪੋਸੀਬਲ ਨਹੀਂ ਹੁੰਦਾ। ਸੋ ਤੁਹਾਨੂੰ ਜਿਹੋ ਜਿਹੀ ਕਲੈਕਸ਼ਨ ਚਾਹੀਦੀ ਆ, ਤੁਸੀਂ ਉਵੇਂ ਦੀ ਕਲੈਕਸ਼ਨ ਸਾਡੇ ਤੋਂ ਮੰਗਵਾ ਸਕਦੇ ਹੈਗੇ ਹੋ। WhatsApp 'ਤੇ ਸਾਡੇ ਨਾਲ ਗੱਲ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਆਹ ਦੇਖੋ, ਬਹੁਤ ਹੀ ਸੋਹਣਾ ਨੈਕ 'ਤੇ ਐਮਬ੍ਰੋਇਡਰੀ ਹੈ ਐਂਡ ਜੋ ਬਾਟਮ ਹੈ ਉਹਦੇ 'ਤੇ ਵੀ ਐਮਬ੍ਰੋਇਡਰੀ ਕੀਤੀ ਹੋਈ ਆ। ਦੁਪੱਟਾ ਵੀ ਬਹੁਤ ਹੀ ਪਿਆਰਾ ਮਸਲੀਨ ਕਾਟਨ ਦੇ ਰਹਿਣ ਵਾਲੇ ਦੁਪੱਟੇ ਨੇ। ਕੋਈ ਮਲ ਕਾਟਨ ਦਾ ਦੁਪੱਟਾ ਹੈ, ਮਸਲੀਨ ਦਾ। ਗਰਮੀਆਂ ਦੇ ਵਿੱਚ ਜ਼ਿਆਦਾ ਇਹੀ ਹੀ ਚੱਲ ਰਹੇ ਹੈਗੇ ਨੇ, ਮਲ ਕਾਟਨ ਦੇ ਅਤੇ ਮਸਲੀਨ ਦੇ। ਇਸ ਵਾਰ ਮਲ ਕਾਟਨ ਦੇ ਦੁਪੱਟੇ ਸੂਟ ਦਾ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ। ਉਵੇਂ ਦੀ ਕਲੈਕਸ਼ਨ ਤੁਹਾਨੂੰ ਆਪਣੇ ਕੋਲ ਮਿਲ ਜਾਵੇਗੀ। ਤੁਸੀਂ ਜਿਹੋ ਜਿਹੀ ਵੀ ਕਲੈਕਸ਼ਨ ਚਾਹੁੰਦੇ ਹੋ ਲੈ ਸਕਦੇ ਹੋ। ਕਲਰਸ ਆਪਸ਼ਨਸ ਤੁਹਾਨੂੰ ਹਰ ਚੀਜ਼ ਦੇ ਵਿੱਚ ਮਿਲ ਜਾਣਗੇ। ਦੇਖੋ, ਬਹੁਤ ਹੀ ਪਿਆਰੇ ਪਿਆਰੇ ਕਲਰਸ ਨੇ, ਮਸਲੀਨ ਦੇ ਸੂਟਸ ਦੁਪੱਟਾ ਰਹਿਣ ਵਾਲੇ ਨੇ। ਇਹ ਕੈਮਰਿਕ ਕਾਟਨ ਸਿਕਸਟੀ ਬਾਏ ਸਿਕਸਟੀ ਦੇ। ਦੇਖੋ, ਇਸ ਵਿੱਚ ਕਲਰ ਆਪਸ਼ਨਸ ਬਹੁਤ ਸੋਹਣੇ ਨੇ, ਬਹੁਤ ਜ਼ਿਆਦਾ ਵਧੀਆ ਪ੍ਰਿੰਟ ਰਹਿਣ ਵਾਲੇ ਨੇ। ਇਹ ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਆ ਸਾਰੇ। ਸੋ ਤੁਹਾਨੂੰ ਜਿਹੜਾ ਵੀ ਪ੍ਰਿੰਟ ਇਹਨਾਂ 'ਚੋਂ ਪਸੰਦ ਹੈ, ਤੁਸੀਂ ਲੈ ਸਕਦੇ ਹੈਗੇ ਹੋ ਜੀ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਤੁਸੀਂ ਵੱਧ ਘੱਟ ਫੈਬਰਿਕ ਵੀ ਲੈ ਸਕਦੇ ਹੋ, ਇਹ ਪਰ ਮੀਟਰ ਦੇ ਅਕੋਰਡਿੰਗ ਆਉਂਦਾ ਹੈਗਾ ਜੀ। ਕਲਰ ਫਾਸਟ ਰਹਿਣਗੇ, ਕਲਰ ਨਹੀਂ ਉਤਰਨਗੇ। ਬਹੁਤ ਹੀ ਸੋਹਣੇ ਜਿਹੇ ਕਲਰਸ ਹੈ ਇਸ ਦੇ ਵਿੱਚ। ਦੇਖੋ, ਮਸਟਰਡ ਕਲਰ ਸਭ ਦਾ ਫੇਵਰਟ ਹੁੰਦਾ, ਇਹ ਔਰੰਜ ਦੇ ਵਿੱਚ ਆ, ਇਹ ਵੀ ਬੜਾ ਹੀ ਪਿਆਰਾ ਸ਼ੇਡ ਆ। ਨੈਕਸਟ ਕਲਰ ਹੈਗਾ ਬਰਾਊਨ ਸ਼ੇਡ ਹੈ, ਬਹੁਤ ਹੀ ਸੋਹਣਾ। ਨੈਕਸਟ ਹੈਗਾ ਬਲੂ, ਇਹ ਬਹੁਤ ਸੋਹਣਾ ਪੀਕੋਕ ਸ਼ੇਡ ਜਾਂ ਸੀ ਗ੍ਰੀਨ ਸ਼ੇਡ ਹੈਗਾ। ਨੈਕਸਟ ਪਿੰਕ। ਤੁਹਾਨੂੰ ਬਿਲਕੁਲ ਡਿਫਰੈਂਟ ਜਿਹੇ ਕਲਰਸ ਆਪਣੇ ਕੋਲ ਮਿਲਣਗੇ, ਆਮ ਹੀ ਕਲਰਸ ਨਹੀਂ ਮਿਲਦੇ। ਸੋ ਬੜੇ ਹੀ ਪਿਆਰੇ ਜਿਹੇ ਕਲਰ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਗ੍ਰੀਨ, ਬੋਟਲ ਗ੍ਰੀਨ, ਮਹਿਰੂਨ, ਬੜੇ ਹੀ ਪਿਆਰੇ ਪ੍ਰਿੰਟ ਵੀ ਬਹੁਤ ਪਿਆਰੇ ਨੇ, ਜਿਗ ਜੈਗ ਪਲੱਸ ਪ੍ਰਿੰਟਡ। ਇਹ ਤੁਸੀਂ ਅਗਰ ਪ੍ਰਿੰਟਡ ਫੈਬਰਿਕ ਆਲ ਓਵਰ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੈਗੇ ਹੋ। ਆਹ ਦੇਖੋ, ਕਿੰਨਾ ਡਿਫਰੈਂਟ ਜਿਹੀ ਕਲੈਕਸ਼ਨ ਆ ਸਾਰੀ। ਸੋ ਜਿਨ੍ਹਾਂ ਨੂੰ ਜਿਹੜਾ ਵੀ ਸੂਟ ਪਸੰਦ ਹੈ, ਜਲਦੀ ਤੋਂ ਜਲਦੀ ਉਹਦਾ ਸਕਰੀਨਸ਼ਾਟ ਲੈ ਕੇ ਰੱਖ ਲਿਆ ਕਰੋ ਅਤੇ ਆਪ ਨੂੰ WhatsApp 'ਤੇ ਤੁਸੀਂ ਔਡਰ ਪਲੇਸ ਕਰਵਾ ਸਕਦੇ ਹੈਗੇ ਹੋ। ਆਪਣੀ ਪੇਮੈਂਟ ਕਰਕੇ, ਆਪਣਾ ਐਡਰੈਸ ਸੈਂਡ ਕਰਕੇ ਤਾਂ ਤੁਸੀਂ ਆਪਣਾ ਔਡਰ ਪਲੇਸ ਕਰਵਾ ਸਕਦੇ ਹੈਗੇ ਹੋ। ਐਡਰੈਸ ਦੇ ਵਿੱਚ ਤੁਹਾਨੂੰ ਆਪਣਾ ਨੇਮ, ਪਿੰਨ ਕੋਡ, ਡਿਸਟ੍ਰਿਕਟ, ਜੋ ਵੀ ਹੈ ਤੁਹਾਡਾ ਵਿਲੇਜ ਹੈ ਕਿ ਸਿਟੀ ਦਾ ਐਡਰੈਸ, ਇਹ ਮੈਂਸ਼ਨ ਕਰਨਾ ਜ਼ਰੂਰੀ ਹੈ। ਅਤੇ ਜਿਨ੍ਹਾਂ ਦੇ ਵਿਲੇਜ 'ਚ ਹੁੰਦੇ ਨੇ, ਉਹਨਾਂ ਦੇ ਵਿਲੇਜ 'ਚ, ਮਤਲਬ ਪਿੰਡਾਂ ਦੇ ਵਿੱਚ ਵੀ ਕੋਰੀਅਰ ਜਾਂਦੇ ਨੇ ਪੋਸਟ ਆਫਿਸ ਦੇ ਥਰੂ। ਜੋ ਵੀ ਤੁਹਾਡੇ ਪਿੰਡ ਦਾ ਡਾਕਘਰ ਹੁੰਦਾ ਹੈਗਾ, ਉੱਥੇ ਜਾਂਦੇ ਨੇ, ਕਿਉਂਕਿ ਕਾਫੀ ਮੇਰੀ ਸਿਸਟਰ ਦਾ ਕੁਐਸਚਨ ਹੁੰਦਾ ਜੀ, ਪਿੰਡਾਂ ਵਿੱਚ ਕੋਰੀਅਰ ਆਉਂਦੇ? ਹਾਂਜੀ, ਬਿਲਕੁਲ ਆਉਂਦੇ ਨੇ। ਜੋ ਤੁਹਾਡਾ ਡਾਕਘਰ ਹੁੰਦਾ ਹੈਗਾ, ਉੱਥੇ ਪਹੁੰਚਾ ਦਿੱਤੇ ਜਾਂਦੇ ਨੇ। ਤਾਂ ਬਹੁਤ ਹੀ ਮਤਲਬ ਤੁਹਾਨੂੰ ਸੇਫ ਕੋਰੀਅਰ ਹੈ ਜਿਹੜਾ ਪਾਰਸਲ ਹੈ, ਉਹ ਪਹੁੰਚਾਇਆ ਜਾਂਦਾ ਹੈਗਾ ਆਪਣੀ ਕੋਰੀਅਰ ਸਰਵਿਸ ਦੇ ਦੁਆਰਾ। ਸੋ ਜਿਨ੍ਹਾਂ ਨੂੰ ਜੋ ਵੀ ਪਸੰਦ ਹੈ, ਬਾਕੀ ਆਪਣਾ ਇੰਸਟਾਗ੍ਰਾਮ 'ਤੇ ਤੁਸੀਂ ਪੇਜ ਬਣਿਆ ਹੋਇਆ, ਉਹ ਵੀ ਫੋਲੋ ਕਰ ਸਕਦੇ ਹੋ। WhatsApp 'ਤੇ ਵੀ ਆਪਣੇ ਨਾਲ ਤੁਸੀਂ ਐਡ ਹੋ ਸਕਦੇ ਹੋ। ਸਟੇਟਸ ਜੋ ਆਪਾਂ ਡੇਲੀ ਸਟੇਟਸ ਅਪਡੇਟ ਕਰਦੇ ਹੋ, ਉਹ ਦੇਖ ਸਕਦੇ ਹੈਗੇ ਹੋ ਅਤੇ ਗਰੁੱਪ ਵੀ ਜੁਆਇਨ ਕਰ ਸਕਦੇ ਹੋ ਜਿਹੜੇ ਰੀਸੇਲਿੰਗ ਕਰਨਾ ਚਾਹੁੰਦੇ ਹੋ। ਅਤੇ ਹਰ ਤਰ੍ਹਾਂ ਦੇ ਆਪਾਂ ਵਰਕ ਕਰਦੇ ਹਾਂ। ਇਸ ਤਰ੍ਹਾਂ ਬੋਟਮ ਵਰਕ ਕਰਵਾਉਣਾ, ਉਹ ਕਰਵਾ ਸਕਦੇ ਹੈਗੇ ਹੋ ਤੁਸੀਂ, ਮਸ਼ੀਨ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ। Thank you so much video ਦੇਖਣ ਦੇ ਲਈ।